ਤੁਸੀਂ ਵੀ ਕਿਸੇ ਟੈਨਸ਼ਨ ਦੇ ਵਿੱਚ ਰਹਿੰਦੇ ਹੋ ਨਾ, ਆਹ ਜਰੂਰ ਸੁਣਿਓ ਵੀਡੀਓ, ਤੁਹਾਡੀ ਸਾਰੀ ਟੈਨਸ਼ਨ ਦੂਰ ਹੋ ਜੂ। ਇੱਕ ਵਾਰ ਇੱਕ ਬੰਦਾ ਕਿਸੇ ਫਕੀਰ ਬਾਬੇ ਕੋਲੇ ਗਿਆ, ਕਹਿੰਦਾ, ਬਾਬਾ, ਮੈਂ ਛੋਟੀ ਛੋਟੀ ਗੱਲ ਨੂੰ ਲੈ ਕੇ ਨਾ ਮਨ ਤੇ ਲਾ ਲੈਣਾ, ਦਿਲ ਤੇ ਲਾ ਲੈਣਾ, ਮੈਂ ਇੰਨੀ ਟੈਨਸ਼ਨ ਲੈ ਜਾਣਾ ਫਿਰ ਉਸ ਗੱਲ ਦੀ ਕਿ ਉਹ ਗੱਲ ਮੇਰੇ ਦਿਲ ਤੋਂ ਨਹੀਂ ਉਤਰਦੀ। ਮੈਨੂੰ ਇਹਦਾ ਉਪਾਅ ਦੱਸੋ, ਇਹ ਕਿਵੇਂ ਠੀਕ ਹੋਊ? ਮੈਂ ਕਈ ਕਈ ਘੰਟੇ ਟੈਨਸ਼ਨ ਦੇ ਵਿੱਚ ਰਹਿਣਾ। ਤਾਂ ਉਹ ਸਾਧੂ ਬਾਬੇ ਨੇ ਉਹਨੂੰ ਆਖਿਆ ਵੀ ਤੂੰ ਕੱਲ੍ਹ ਨੂੰ ਸਵੇਰੇ ਮੇਰੇ ਕੋਲੇ ਫਲਾਨੀ ਨਦੀ ਦੇ ਕਿਨਾਰੇ ਤੇ ਆਈਂ, ਮੈਂ ਤੈਨੂੰ ਉੱਥੇ ਤੇਰੀ ਗੱਲ ਦਾ ਜਵਾਬ ਦੇਊਂ ਤੇ ਤੇਰੀ ਸਾਰੀ ਟੈਨਸ਼ਨ ਦੂਰ ਕਰ ਦੂੰ। ਤਾਂ ਉਹਨੇ ਉਹ ਸਾਧੂ ਦੇ ਕਹਿਣ ਤੇ ਉਸ ਨਦੀ ਦੇ ਕਿਨਾਰੇ ਤੇ ਗਿਆ ਤੇ ਉੱਥੇ ਉਹ ਸਾਧੂ ਬਾਬਾ ਫਕੀਰ ਉਹ ਬੈਠਾ ਸੀ। ਤੇ ਉਹ ਸਾਧੂ ਨੇ, ਫਕੀਰ ਨੇ ਉਸ ਬੰਦੇ ਨੂੰ ਆਖਿਆ ਕਿ ਆਹ ਘੜਾ ਪਾਣੀ ਦਾ ਭਰਿਆ ਹੋਇਆ, ਇਹ ਘੜੇ ਨੂੰ ਸਿਰ ਤੇ ਰੱਖ ਤੇ ਆਹ ਨਦੀ ਨੂੰ ਪਾਰ ਕਰਕੇ ਦੂਜੇ ਪਾਸੇ ਰੱਖ ਕੇ ਆ, ਪਰ ਯਾਦ ਰੱਖੀਂ, ਇਸ ਘੜੇ ਦੇ ਵਿੱਚੋਂ ਇੱਕ ਬੂੰਦ ਵੀ ਪਾਣੀ ਦੀ ਥੱਲੇ ਨਹੀਂ ਗਿਰਨੀ ਚਾਹੀਦੀ। ਤਾਂ ਉਹਨੇ ਆਖਿਆ, ਸੱਤ ਵਚਨ ਜੀ। ਉਹ ਘੜਾ ਉਹਨੇ ਸਿਰ ਤੇ ਰੱਖਿਆ ਤੇ ਚੱਲ ਪਿਆ। ਨਦੀ ਦੇ ਦੂਜੇ ਪਾਸੇ ਜਦੋਂ ਤੁਰਿਆ ਜਾਂਦਾ ਨਾ, ਨਦੀ ਦੇ ਵਿੱਚ ਉਹ ਨਦੀ ਨੂੰ ਕ੍ਰੋਸ ਕਰਦਾ, ਨਦੀ ਨੂੰ ਪਾਰ ਕਰਦਾ ਤੁਰਿਆ ਜਾਂਦਾ, ਤਾਂ ਉਹਨੂੰ ਲੋਕ ਕਹਿੰਦੇ ਆ ਜਿਹੜੇ ਲਵੇ ਲਾਉਣੇ ਫਿਰਦੇ ਹੁੰਦੇ ਆ, ਉਹ ਤੂੰ ਡੁੱਬ ਜਾਏਗਾ, ਤੂੰ ਬਾਹਰੇ ਆ ਜਾ, ਆਹ ਹੋ ਜੂ, ਵਾਹ ਹੋ ਜੂ ਤੇਰੇ ਨਾਲ। ਪਰ ਉਹ ਗੱਲਾਂ ਦਾ ਧਿਆਨ ਨਾ ਦਿੰਦੇ ਹੋਏ ਤੁਰਿਆ ਗਿਆ, ਕਿਉਂਕਿ ਉਹਦਾ ਫੋਕਸ ਸਿਰਫ ਉਸ ਘੜੇ ਤੇ ਸੀ ਕਿ ਮੈਨੂੰ ਸਾਧੂ ਬਾਬੇ ਨੇ ਆਖਿਆ ਵੀ ਇਸ ਘੜੇ ਦੇ ਵਿੱਚੋਂ ਪਾਣੀ ਦੀ ਬੂੰਦ ਤੱਕ ਵੀ ਨਹੀਂ ਗਿਰਨੀ ਚਾਹੀਦੀ। ਉਹ ਲੋਕਾਂ ਦੀਆਂ ਗੱਲਾਂ ਬਿਨਾਂ ਸੁਣੇ ਉਸ ਨਦੀ ਨੂੰ ਪਾਰ ਕਰ ਗਿਆ, ਦੂਸਰੇ ਪਾਸੇ ਚਲਿਆ ਗਿਆ, ਘੜੇ ਨੂੰ ਰੱਖ ਕੇ ਫਿਰ ਉਹ ਬਾਬੇ ਕੋਲੇ ਆ ਗਿਆ। ਕਹਿੰਦਾ, ਦੱਸੋ ਬਾਬਾ ਜੀ, ਹੁਣ ਮੇਰੀ ਗੱਲ ਦਾ ਜਵਾਬ ਦਿਓ। ਕਹਿੰਦਾ, ਇਹ ਦੱਸ, ਕੋਈ ਉਹਦੇ ਵਿੱਚੋਂ ਇੱਕ ਵੀ ਬੂੰਦ ਪਾਣੀ ਦੀ ਤਾਂ ਨਹੀਂ ਡਿੱਗੀ? ਉਹ ਆਖਣ ਲੱਗਿਆ, ਨਹੀਂ ਜੀ। ਕਹਿੰਦਾ, ਤੈਨੂੰ ਲੋਕ ਮਿਲੇ ਤੇ ਤੈਨੂੰ ਲੋਕਾਂ ਨੇ ਕੀ ਕਿਹਾ? ਉਹ ਕਹਿੰਦਾ, ਜੀ ਮੈਂ ਲੋਕਾਂ ਵੱਲ ਧਿਆਨ ਹੀ ਨਹੀਂ ਦਿੱਤਾ, ਲੋਕ ਕੁਛ ਕਹੀ ਗਏ ਨੇ, ਪਰ ਮੇਰਾ ਧਿਆਨ ਸਿਰਫ ਉਸ ਘੜੇ ਤੇ ਸੀ, ਪਰ ਮੈਨੂੰ ਇਹ ਨਹੀਂ ਪਤਾ ਲੱਗਿਆ ਕਿ ਲੋਕ ਕੀ ਕਹੀ ਜਾਂਦੇ ਨੇ। ਉਹ ਕਹਿੰਦਾ, ਇਹੀ ਤੇਰੀ ਗੱਲ ਦਾ ਜਵਾਬ ਆ, ਲੋਕ ਤੈਨੂੰ ਕੌਣ ਕੀ ਕਹਿੰਦਾ, ਤੂੰ ਕਿਉਂ ਧਿਆਨ ਦਿੰਨਾ? ਇਹਦਾ ਮਤਲਬ ਜੇ ਤੈਨੂੰ ਕੋਈ ਗੱਲ ਕਹਿੰਦਾ, ਉਹੀ ਗੱਲ ਤੇਰੇ ਦਿਲ ਤੇ ਲੱਗ ਜਾਂਦੀ ਹੈ। ਤੂੰ ਆਪਦੀ ਜ਼ਿੰਦਗੀ ਤੋਂ ਕਿਉਂ ਨਹੀਂ ਸੰਤੁਸ਼ਟ? ਕਿਉਂ ਲੋਕਾਂ ਦੀਆਂ ਗੱਲਾਂ 'ਚ ਆ ਕੇ ਆਪਦਾ ਮਨ ਦੁਖੀ ਕਰਦਾ? ਤੈਨੂੰ ਲੋਕਾਂ ਨੇ ਥੋੜ੍ਹੀ ਖਾਣ ਦੇਣ ਆਉਣਾ, ਤੂੰ ਆਪਦੀ ਕਮਾ ਕੇ ਖਾਣੀ ਹੈ। ਲੋਕਾਂ ਦੀਆਂ ਗੱਲਾਂ ਦੀ ਕਿਉਂ ਟੈਨਸ਼ਨ ਲੈਣਾ ਤੂੰ? ਕਿਉਂਕਿ ਤੇਰਾ ਧਿਆਨ ਸਿਰਫ ਉਸ ਘੜੇ ਤੇ ਸੀ, ਤਾਂ ਕਰਕੇ ਤੈਨੂੰ ਲੋਕਾਂ ਦੀਆਂ ਗੱਲਾਂ ਦਾ ਪਤਾ ਨਹੀਂ ਲੱਗਿਆ। ਜੇ ਤੂੰ ਲੋਕਾਂ ਦੀਆਂ ਗੱਲਾਂ 'ਚ ਆ ਜਾਂਦਾ ਤਾਂ ਤੂੰ ਉਹ ਨਦੀ ਨੂੰ ਪਾਰ ਹੀ ਨਹੀਂ ਕਰ ਸਕਦਾ ਸੀ। ਉਹ ਘੜੇ ਨੂੰ ਹੋ ਸਕਦਾ ਤੂੰ ਉਸ ਘੜੇ ਦੇ ਵਿੱਚੋਂ ਪਾਣੀ ਨੀਚੇ ਗਿਰਾ ਦਿੰਦਾ, ਨੀਚੇ ਪਾਣੀ ਡੁੱਲ੍ਹ ਜਾਂਦਾ ਉਹ ਘੜੇ ਤੋਂ। ਸੋ।